ਉਹਨਾਂ ਨੇ ਵੀ ਇਸ ਕਿਸਮ ਦਾ ਜਿਹੜਾ ਹੈਗਾ ਇੱਕ ਗਰੁੱਪ ਬਣਾਇਆ ਸੀ, ਜਿਹੜਾ ਇਹ ਕੰਮ ਕਰਦਾ ਹੁੰਦਾ ਸੀ। ਔਰ ਉਦੋਂ ਜੱਦੀ ਸਾਹਿਬ ਫਿਰ ਉਹਨਾਂ ਨੇ ਜਿਹੜੀ ਹੈ ਸਮਝੌਤਾ ਐਕਸਪ੍ਰੈਸ ਦੇ ਵਿੱਚ ਵੀ ਬੰਬ ਧਮਾਕੇ ਜਿਹੜੇ ਹੋਏ ਸੀ, ਇਹ ਵੀ ਕਰਵਾਏ ਸੀ, ਬੜਾ ਕੁਝ ਕਰਵਾਇਆ ਸੀ। ਉਹਨਾਂ ਦਾ ਕੇਸ ਹਾਲੇ ਤੱਕ ਚੱਲੀ ਜਾਂਦਾ ਹੈ। ਤਾਂ ਹੁਣੇ ਜਿਹੜਾ ਕੁਝ ਉੱਥੋਂ ਹੋ ਰਿਹਾ ਹੈ ਮਹਾਰਾਸ਼ਟਰ ਦੇ ਵਿੱਚੋਂ, ਮੈਨੂੰ ਮਾਫ ਕਰਨਾ, ਇਹਦੇ ਵਿੱਚ ਇਕੱਲੇ ਜੇ ਆਪਾਂ ਬੀਜੇਪੀ ਦੀ ਸਰਕਾਰ ਕਹਿ ਦਈਏ ਉਹ ਸ਼ਾਮਲ ਨਹੀਂ, ਸਾਡੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੂੰਮਾਂ ਵੀ ਜਾ ਜਾ ਕੇ ਉੱਥੇ ਮਤਲਬ ਵੀ ਉਹਨਾਂ ਨੂੰ ਕੋਆਪਰੇਟ ਕਰਦੇ ਆ, ਉਹਨਾਂ ਦੇ ਹੱਕ ਵਿੱਚ ਬੋਲਦੇ ਆ। ਕਹਿੰਦੇ ਜੀ ਮੈਂ ਤਾਂ ਸਿੱਖਾਂ ਦੇ ਹਿੱਤਾਂ ਦੀ ਰੱਖਿਆ ਕਰਦਾ। ਮੈਨੂੰ ਦੱਸ ਦਿਓ ਕਿੰਨੀ ਕੁ ਇਹ ਆਹ ਸਿੱਖਾਂ ਦੇ ਹਿੱਤਾਂ ਦੀ ਰੱਖਿਆ ਹੁੰਦੀ ਹੈ ਕਿ ਜੇ ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਹੁੰਦੀ ਹੈ, ਜੰਗ ਲੱਗਦੀ ਤਾਂ ਬੜਾਗਾ ਸਾਡਾ ਹੋਣਾ ਹੈ। ਇਹ ਕਿੱਧਰ ਨੂੰ ਗੱਲ ਜਾ ਰਹੀ ਹੈ? ਤੇ ਬਹਾਨਾ ਇੱਕੋ ਹੀ ਹੈ, ਕਹਿੰਦੇ ਜੀ ਉਹ ਜਿਹੜਾ ਹੈਗਾ ਦੇਵੇਂਦਰ ਫਡਨਵੀਸ, ਉਹਦਾ ਸਨਮਾਨ ਕਰੀ ਜਾਂਦੇ ਆ। ਕਹਿੰਦੇ ਜੀ ਇੱਕ ਤਾਂ ਜਿਹੜੀ ਹੈਗੀ ਹੈ ਨਾਂਦੇੜ ਸਾਹਿਬ ਨੂੰ ਗੱਡੀ ਚਲਾਤੀ ਬੰਦੇ ਮਾਤਰਮ ਨਾਗਪੁਰ ਤੋਂ। ਦੂਜੀ ਗੱਲ ਕਹਿੰਦੇ ਜੀ ਦੇਖੋ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਦਿਵਸ ਆ ਉਹ ਮਨਾਉਣ ਵਾਸਤੇ ਸਹਿਮਤ ਹੋ ਗਏ ਤੇ ਅਸੀਂ ਇਹਨਾਂ ਦਾ ਕਰਦੇ ਹਾਂ। ਇਹ ਸਾਰੇ ਜਿਹੜੇ ਤਾਣਾ ਬਾਣਾ ਦੇਖੋ, ਕੱਲਾ ਤੁਸੀਂ ਇਹ ਨਾ ਦੇਖੋ ਕਿ ਉੱਥੇ ਹਿੰਦੂ ਰਾਸ਼ਟਰ ਦੀ ਨੀਂਹ ਰੱਖ ਕੇ ਬੱਚਿਆਂ ਨੂੰ ਤਾਲੀਮ ਦਿੱਤੀ ਜਾ ਰਹੀ ਹੈ, ਨਾਲ ਜਿਹੜੀਆਂ ਸਿੱਖ ਸੰਸਥਾਵਾਂ ਘੱਟ ਗਿਣਤੀਆਂ ਦੇ ਵਿੱਚ ਜਿਨ੍ਹਾਂ ਨੂੰ ਹਿੰਦੂ ਸਮਝਦੇ ਆ, ਸਾਨੂੰ ਇਹ ਇੱਕ ਵੱਖਰਾ ਫਿਰਕਾ ਨਹੀਂ ਸਮਝਦੇ। ਧਾਰਾ 25 ਦੀ ਜਿਹੜੀ 25(2) ਸਾੜਨ ਦਾ ਮਤਲਬ ਹੀ ਇਹ ਸੀ, ਜਿਹਦਾ ਵਿਰੋਧ ਕੀਤਾ ਸੀਗਾ ਸਾਰੇ ਅਕਾਲੀ ਦਲ ਨੇ, ਸਾਰੇ ਦੇ ਸਾਰੇ ਉਸ ਪਾਸੇ ਨੂੰ ਜਾ ਰਹੇ ਹੈ ਕਿ ਇਹਨੂੰ ਹਿੰਦੂ ਰਾਸ਼ਟਰ।